ਬਾਈ ਜਨਵਰੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਆਪਣੀ ਖੁਸ਼ੀ ਬਿਆਨ ਕਰਦੇ ਤੇ ਸ਼ੋਭਾ ਯਾਤਰਾ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆਏ ਰੈਸਲਰ ਦਾ ਗ੍ਰੇਟ ਖਲੀ। ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੰਦੇ ਹੋਏ ਕਿਹਾ ਕਿ ਇੱਕ ਵਾਰੀ ਸਾਰੇ ਅਯੋਧਿਆ ਜ਼ਰੂਰ ਆਣ। ਉਹਨਾਂ ਕਿਹਾ ਕਿ ਜਿਹੜੇ ਬਾਈ ਜਨਵਰੀ ਨੂੰ ਨਹੀਂ ਆ ਸਕਦੇ, ਉਹ ਬਾਈ ਜਨਵਰੀ ਤੋਂ ਬਾਅਦ ਜ਼ਰੂਰ ਆਣ। ਕਾਨਪੁਰ ਪਹੁੰਚੇ ਮਸ਼ਹੂਰ ਰੈਸਲਰ ਦਾ ਗ੍ਰੇਟ ਖਲੀ। ਉਹਨਾਂ ਨੇ ਕਿਹਾ, ਜੋ ਲੋਕੀ ਬਾਰਾਂ ਤਰੀਕ ਨੂੰ ਅਯੋਧਿਆ ਨਹੀਂ ਜਾ ਰਹੇ, ਉਹਨਾਂ ਨੂੰ ਅਯੋਧਿਆ ਜ਼ਰੂਰ ਜਾਣਾ ਚਾਹੀਦਾ ਹੈ। ਜੋ ਬਾਈ ਤਰੀਕ ਨੂੰ ਨਹੀਂ ਜਾ ਸਕਦੇ, ਉਹਨਾਂ ਨੂੰ ਬਾਈ ਤਰੀਕ ਤੋਂ ਬਾਅਦ ਜਾਣਾ ਚਾਹੀਦਾ ਹੈ। ਅਯੋਧਿਆ 'ਚ ਨਵ ਨਿਰਮਿਤ ਰਾਮ ਮੰਦਿਰ ਵਿੱਚ ਬਾਈ ਤਰੀਕ ਨੂੰ ਜੋ ਰਾਮ ਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਏਗੀ, ਇਸ ਨੂੰ ਲੈ ਕੇ ਦੇਸ਼ ਦੇ ਲੋਕਾਂ ਵਿੱਚ ਉਤਸ਼ਾਹ ਹੈ। ਹਾਲਾਂਕਿ ਨਿਮੰਤਰਣ ਨੂੰ ਲੈ ਕੇ ਸਿਆਸੀ ਪਾਰਟੀਆਂ ਦੇ ਵਿੱਚ ਘਮਾਸਾਨ ਮਚਿਆ ਹੋਇਆ ਹੈ। ਇਸ ਨੂੰ ਲੈ ਕੇ ਯੂਪੀ ਦੇ ਕਾਨਪੁਰ ਪਹੁੰਚੇ ਮਸ਼ਹੂਰ ਰੈਸਲਰ ਦਾ ਗ੍ਰੇਟ ਖਲੀ ਨੇ ਪ੍ਰਤੀਕਿਰਿਆ ਕੀਤੀ। ਮਸ਼ਹੂਰ ਰੈਸਲਰ ਖਲੀ ਨੇ ਕਿਹਾ, ਜੋ ਲੋਕ ਬਾਈ ਤਰੀਕ ਨੂੰ ਅਯੋਧਿਆ ਨਹੀਂ ਜਾ ਸਕਦੇ, ਉਹਨਾਂ ਨੂੰ ਬਾਈ ਤਰੀਕ ਤੋਂ ਬਾਅਦ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ, ਉਹ ਬਾਈ ਤਰੀਕ ਨੂੰ ਖੁਦ ਵੀ ਨਹੀਂ ਜਾ ਸਕਦੇ, ਮਗਰ ਬਾਈ ਤਰੀਕ ਤੋਂ ਬਾਅਦ ਜ਼ਰੂਰ ਜਾਣਗੇ। ਰੈਸਲਰ ਖਲੀ ਸ਼ਨੀਵਾਰ ਨੂੰ ਕਾਨਪੁਰ ਦੇ ਪ੍ਰਸਿੱਧ ਰਾਮਲੀਲਾ ਮੰਦਿਰ 'ਚ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੇ ਲਈ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਮੁੱਖ ਅਤਿਥੀ ਦੇ ਰੂਪ ਵਿੱਚ ਸ਼ਾਮਲ ਹੋਏ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਕਾਨਪੁਰ ਦੀ ਇਸ ਰਥ ਯਾਤਰਾ 'ਚ ਸ਼ਾਮਿਲ ਹੋ ਕੇ ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਦੱਸ ਦਈਏ ਕਿ ਕਾਨਪੁਰ 'ਚ ਕੱਢੀ ਗਈ ਰਥ ਯਾਤਰਾ ਵਿੱਚ ਭਾਰੀ ਸੰਖਿਆ ਵਿੱਚ ਲੋਕ ਸ਼ਾਮਿਲ ਹੋਏ। ਭਾਜਪਾ ਦੇ ਵਿਧਾਇਕ ਵੀ ਇਸ ਵਿੱਚ ਪਹੁੰਚੇ। ਇਹ ਰਥ ਯਾਤਰਾ ਰਾਵਤਪੁਰ ਦੇ ਰਾਮਲਾਲ ਮੰਦਿਰ ਤੋਂ ਕਲਿਆਣਪੁਰ ਦੇ ਕਈ ਇਲਾਕਿਆਂ 'ਚ ਪਹੁੰਚੀ। ਇਸ ਦੌਰਾਨ ਰੈਸਲਰ ਖਲੀ ਦੀ ਇੱਕ ਝਲਕ ਦੇ ਲਈ ਵੀ ਲੋਕ ਬੇਤਾਬ ਸਨ। ਦੱਸ ਦਈਏ ਕਿ ਅਯੋਧਿਆ 'ਚ ਸੋਮਵਾਰ ਨੂੰ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਨੂੰ ਲੈ ਕੇ ਦੇਸ਼ ਭਰ 'ਚ ਜ਼ਬਰਦਸਤ ਉਤਸ਼ਾਹ ਦੇਖਿਆ ਜਾ ਰਿਹਾ ਹੈ। ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਯਾਨੀ ਬਾਈ ਜਨਵਰੀ ਨੂੰ ਦੇਸ਼ ਦੇ ਦੇਸ਼ ਦੀਆਂ ਕਈ ਥਾਵਾਂ ਤੇ ਅਲੱਗ-ਅਲੱਗ ਕਾਰਜਕ੍ਰਮ ਆਯੋਜਿਤ ਕੀਤੇ ਜਾਣਗੇ। ਕਈ ਕੰਪਨੀਆਂ, ਸੰਸਥਾਵਾਂ ਅਤੇ ਸੰਗਠਨਾਂ ਨੇ ਇਸ ਦਿਨ ਨੂੰ ਵਿਸ਼ੇਸ਼ ਬਣਾਉਣ ਦੇ ਲਈ ਕਈ ਸਪੈਸ਼ਲ ਇੰਤਜ਼ਾਮ ਕੀਤੇ ਹਨ। ਇਸੇ ਲਿਸਟ ਵਿੱਚ ਹੁਣ ਭਾਰਤ ਦੀ ਸ਼ੀਰਸ਼ ਮਲਟੀਪਲੈਕਸ ਕੰਪਨੀ ਪੀਵੀਆਰ ਆਈਨੌਕਸ ਲਿਮਟਿਡ ਨੇ ਵੀ ਅਹਿਮ ਘੋਸ਼ਣਾ ਕਰਦੇ ਹੋਏ ਕਿਹਾ ਕਿ ਉਹ ਬਾਈ ਜਨਵਰੀ ਨੂੰ ਦੇਸ਼ ਭਰ ਵਿੱਚ ਆਪਣੀ ਸਿਨੇਮਾ ਸਕਰੀਨ ਤੇ ਆਜ ਤੱਕ ਦੇ ਜ਼ਰੀਏ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੇ ਦੌਰਾਨ ਇਤਿਹਾਸਿਕ ਰਾਮ ਮੰਦਿਰ ਦੇ ਉਦਘਾਟਨ ਦੀ ਲਾਈਵ ਸਕਰੀਨਿੰਗ ਕਰਨਗੇ।